ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਅਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਸੋ ਲਾਸਟ ਕਲਾਸ ਵਿੱਚ ਆਪਾਂ ਨੇ ਸਮਾਨਾਰਥਕ ਸ਼ਬਦ ਕੀਤੇ ਸੀਗੇ, ਜਿਹੜਾ ਆਪਣਾ ਕੀ ਅਰਥਬੋਧ ਦਾ ਸੈਕਿੰਡ ਪਾਰਟ ਸੀਗਾ। ਸੋ ਅੱਜ ਥਰਡ ਪਾਰਟ ਲੈ ਕੇ ਹਾਜ਼ਰ ਹਾਂ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਅੱਜ ਦੀ ਕਲਾਸ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਦੇਖੋ ਜੀ, ਹਰ ਮਨੁੱਖ ਚਾਹੁੰਦਾ ਹੈ ਕਿ ਉਹ ਬੋਲਣ ਜਾਂ ਲਿਖਣ ਵੇਲੇ ਆਪਣੀ ਗੱਲ ਥੋੜ੍ਹੇ ਤੋਂ ਥੋੜ੍ਹੇ ਸ਼ਬਦਾਂ ਵਿੱਚ ਸਪਸ਼ਟ ਤੌਰ ਤੇ ਕਹਿ ਸਕੇ। ਕਹਿਣ ਦਾ ਮਤਲਬ ਕੀ ਹੁੰਦਾ ਵੀ ਹਰ ਇੱਕ ਮਨੁੱਖ ਚਾਹੁੰਦਾ ਵੀ ਉਹ ਕੀ ਬਹੁਤ ਸੰਖੇਪ ਜਾਂ ਥੋੜ੍ਹੇ ਸ਼ਬਦਾਂ ਵਿੱਚ ਆਪਣੀ ਗੱਲ ਨੂੰ ਕੀ ਹੈ ਪੂਰੀ ਕਰੇ। ਇਸ ਲਈ ਕਹਿੰਦਾ ਉਸ ਦਾ ਹਮੇਸ਼ਾ ਇਹ ਯਤਨ ਰਿਹਾ ਹੈ ਕਿ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ ਵਰਤੋਂ ਕੀਤੀ ਜਾਵੇ। ਕਹਿਣ ਦਾ ਮੀਨਿੰਗ ਕੀ ਹੈ ਵੀ ਉਹਦਾ ਹਮੇਸ਼ਾ ਇਹ ਯਤਨ ਰਿਹਾ ਵੀ ਉਹ ਕੀ ਹੈ ਬਹੁਤ ਥੋੜ੍ਹੇ ਸ਼ਬਦਾਂ ਦੀ ਕੀ ਹੈ ਵਰਤੋਂ ਕਰੇ ਬਹੁਤੇ ਸ਼ਬਦਾਂ ਦੀ ਥਾਂ। ਅਗੇਤਰ ਤੇ ਪਿਛੇਤਰ ਲਾ ਕੇ ਨਵੇਂ ਸ਼ਬਦਾਂ ਦੀ ਉਤਪਤੀ, ਸਮਾਸ ਵਿਧੀ ਰਾਹੀਂ ਵਾਕੰਸ਼ਾਂ ਦੀ ਥਾਂ ਇੱਕ ਸ਼ਬਦ, ਮੁਹਾਵਰੇ ਤੇ ਅਖੌਤਾਂ ਦੀ ਸਿਰਜਣਾ ਇਸੇ ਯਤਨ ਦਾ ਸਿੱਟਾ ਹੈ। ਵੀ ਕੀ ਹੈਗਾ, ਦੇਖੋ ਆਪਣੇ ਜਿਹੜੇ ਸ਼ਬਦ ਨੇ, ਮੁਹਾਵਰੇ ਨੇ, ਅਖੌਤਾਂ ਨੇ, ਇਹਨਾਂ ਦੀ ਸਿਰਜਣਾ ਕਿਉਂ ਕੀਤੀ ਹੈ? ਤਾਂ ਕਿ ਜਿਹੜਾ ਮਨੁੱਖ ਹੈਗਾ ਉਹ ਜਿਹੜੀ ਆਪਣੀ ਗੱਲ ਨੂੰ ਬਹੁਤ ਕੀ ਥੋੜ੍ਹੇ ਸ਼ਬਦਾਂ ਵਿੱਚ ਕਹਿ ਸਕੇ। ਇਹ ਗੱਲ ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਪੂਰੇ 10, 25 ਜਾਂ 50 ਪੈਸੇ ਗਿਣ ਕੇ ਦੇਣ ਦੀ ਥਾਂ ਇਹਨਾਂ ਇਕਾਈਆਂ ਦੇ ਸਿੱਕੇ ਦੇ ਦਿੰਦੇ ਹਾਂ। ਵੀ ਇਹ ਕੀ ਗੱਲ ਹੈ ਜੀ, ਵੀ ਕੀ ਹੈ ਜਦੋਂ ਆਪਾਂ ਇੰਨੇ ਪੈਸੇ ਦੇਣ ਥਾਂ ਨੂੰ ਕਿ ਜਦੋਂ ਆਪਾਂ ਸਿੱਕੇ ਦਿੰਦੇ, ਵੀ ਆਪਾਂ ਇਹ ਸਮਝਦੇ ਬਹੁਤੇ ਸ਼ਬਦ ਥਾਂ ਇੱਕ ਸ਼ਬਦ। ਇਸ ਤਰ੍ਹਾਂ ਕਹਿੰਦਾ ਭਾਸ਼ਾ ਦੀ ਵਰਤੋਂ ਵਿੱਚ ਸੰਖੇਪਤਾ ਵੀ ਆਉਂਦੀ ਹੈ ਅਤੇ ਪ੍ਰਭਾਵ ਵੀ ਵੱਧਦਾ ਹੈ। ਕਹਿਣ ਦਾ ਮੀਨਿੰਗ ਕੀ ਹੈ ਵੀ ਇਹਦੇ ਨਾਲ ਜਿਹੜੀ ਆਪਣੀ ਭਾਸ਼ਾ ਹੈ ਉਹ ਕੀ ਹੈ, ਉਹਦੀ ਸੰਖੇਪਤਾ, ਮਤਲਬ ਉਹਨੂੰ ਜੋ ਆਪਾਂ ਕਹਿਣਾ ਚਾਹੁੰਦੇ ਹਾਂ, ਜੋ ਆਪਾਂ ਮੀਨਿੰਗ ਦੇਣਾ ਚਾਹੁੰਦੇ ਹਾਂ, ਉਹ ਵੀ ਸਪਸ਼ਟ ਹੁੰਦਾ ਅਤੇ ਜਿਹੜਾ ਪ੍ਰਭਾਵ ਹੈ ਉਹ ਵੱਧ ਪੈਂਦਾ ਜਦ ਆਪਾਂ ਬਹੁਤੇ ਸ਼ਬਦ ਸਿਰਫ ਸੰਖੇਪ ਗੱਲ ਕਰਦੇ ਹਾਂ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ ਵਰਤੋਂ ਵੀ ਇਸੇ ਤਰ੍ਹਾਂ ਦਾ ਇੱਕ ਯਤਨ ਹੈ। ਵੀ ਜਿਹੜਾ ਆਪਣਾ ਟੌਪਿਕ ਅੱਜ ਦਾ ਬਹੁਤੇ ਸ਼ਬਦ ਥਾਂ ਇੱਕ ਸ਼ਬਦ, ਉਹ ਕਹਿੰਦਾ ਇਸੇ ਯਤਨ ਵੱਲ ਇੱਕ ਕੀ ਹੈ ਯਤਨ ਆਪਣਾ। ਉਦਾਹਰਨ ਲਈ ਕਹਿੰਦਾ ਦੋ ਵਾਕ ਹਨ, ਕਿਵੇਂ? ਕਹਿੰਦਾ ਸੰਦੀਪ ਦਾ ਪਤੀ ਜਿਉਂਦਾ ਹੈ, ਉਹ ਭਾਗਾਂ ਵਾਲੀ ਹੈ। ਸੰਦੀਪ ਸੁਹਾਗਣ ਭਾਗਣ ਹੈ। ਕਹਿਣ ਦਾ ਮਤਲਬ ਆਪਾਂ ਦੇਖੋ ਇਹ ਇੰਨੇ ਸ਼ਬਦ ਨੂੰ ਆਪਾਂ ਇਸ ਸ਼ਬਦ ਵੀ ਤਾਂ ਛੋਟਾ ਕਹਿ ਸਕਦੇ ਵੀ ਸੰਦੀਪ ਸੁਹਾਗਣ ਭਾਗਣ ਹੈ, ਜਿੱਥੇ ਆਪਾਂ ਕੀ ਤੁਹਾਡੀ ਗੱਲ ਕਹਿਣੀ ਸੀ ਵੀ ਸੰਦੀਪ ਦਾ ਪਤੀ ਜਿਉਂਦਾ ਉਹ ਭਾਗਾਂ ਵਾਲੀ ਹੈ। ਜਦੋਂ ਆਪਾਂ ਸੰਖੇਪ ਕਰਕੇ ਕੀ ਕਹਤਾ ਵੀ ਸੰਦੀਪ ਸੁਹਾਗਣ ਭਾਗਣ ਹੈ। ਇਹਨਾਂ ਵਿੱਚੋਂ ਕਹਿੰਦਾ ਕਿਹੜਾ ਵਾਕ ਸੰਖੇਪ ਅਤੇ ਪ੍ਰਭਾਵਸ਼ਾਲੀ ਹੈ? ਨਿਸ਼ਚੈ ਕਹਿੰਦਾ ਦੂਜਾ, ਨਿਸ਼ਚੈ ਜਿਹੜਾ ਦੂਜਾ ਸ਼ਬਦ ਉਹ ਕੀ ਹੈ ਸੰਖੇਪ ਤੇ ਕੀ ਹੈਗਾ ਪ੍ਰਭਾਵਸ਼ਾਲੀ ਹੈ। ਬਹੁਤੇ ਸ਼ਬਦ ਥਾਂ ਇੱਕ ਸ਼ਬਦ ਦੀਆਂ ਬਹੁਤ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਹਨ। ਇਹਨਾਂ ਵਿੱਚੋਂ ਕੁਝ ਚੋਣਵੇਂ ਉਦਾਹਰਨਾਂ ਦਿੱਤੀਆਂ ਨੇ। ਹੁਣ ਆਪਾਂ ਪੜ੍ਹਾਂਗੇ ਜਿਹੜਾ ਕੀ ਹੈਗਾ ਆਪਣੇ ਟੌਪ ਦੇ ਜਿਹੜੇ ਆਪਣੇ ਬਹੁਤੇ ਸ਼ਬਦ ਥਾਂ ਇੱਕ ਸ਼ਬਦ ਨੇ, ਆਪਾਂ ਉਹਨਾਂ ਬਾਰੇ ਜਾਣਕਾਰੀ ਹਾਸਲ ਕਰਾਂਗੇ। ਫਸਟ ਦੇਖੋ ਜੀ, ਕਿੱਤੇ ਨੂੰ ਜਾਣਨ ਵਾਲਾ।
ਫਸਟ ਆਪਣਾ ਬਹੁਤੇ ਸ਼ਬਦ ਇੱਕ ਸ਼ਬਦ ਹੈ ਜੀ, ਕਿੱਤੇ ਨੂੰ ਜਾਣਨ ਵਾਲਾ ਕਿਹੜਾ ਹੁੰਦਾ ਜੀ? ਕ੍ਰਿਤਗਿਆ, ਕਿਰਤੱਗ। ਠੀਕ ਹੈ, ਕਿਰਤੱਗ ਮਤਲਬ ਬਹੁਤ ਕੀ ਕਿੱਤੇ ਨੂੰ ਜਾਣਨ ਵਾਲਾ, ਉਹਨਾਂ ਆਪਾਂ ਕੀ ਕਹਿੰਦੇ? ਕਿਰਤੱਗ ਕਹਿ ਦਿੰਦੇ ਆਪਾਂ ਜੀ। ਸੈਕਿੰਡ ਦੇਖੋ ਜੀ, ਕਿੱਤੇ ਨੂੰ ਨਾ ਜਾਣਨ ਵਾਲਾ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਅਕ੍ਰਿਤਘਣ। ਜਿਹੜਾ ਕਿੱਤਾ ਨਹੀਂ ਜਾਣਦਾ ਉਹਨੂੰ ਅਕ੍ਰਿਤਘਣ, ਤੇ ਜਿਹੜਾ ਕਿੱਤੇ ਨੂੰ ਜਾਣਨ ਵਾਲਾ ਹੋਵੇ ਉਹਨੂੰ ਆਪਾਂ ਕਿਰਤੱਗ ਕਹਿ ਦਿੰਦੇ ਹਾਂ। ਥਰਡ ਦੇਖੋ ਜੀ, ਜਿਹੜਾ ਪਾਠ ਮੁੱਢ ਤੋਂ ਅਖੀਰ ਤੱਕ ਲਗਾਤਾਰ ਹੁੰਦਾ ਰਹੇ ਉਹ ਕੀ ਹੁੰਦਾ? ਅਖੰਡ ਪਾਠ। ਜਿਹੜਾ ਮਤਲਬ ਜੋ ਹੋਇਆ ਪਾਠ ਹੈ ਸ਼ੁਰੂ ਮੁੱਢ ਤੋਂ ਲੈ ਕੇ ਅਖੀਰ ਤੱਕ ਲਗਾਤਾਰ ਚੱਲਦਾ ਰਹੇ, ਉਹਨੂੰ ਆਪਾਂ ਕਹਿ ਦਿੰਦੇ ਹਾਂ ਅਖੰਡ ਪਾਠ। ਜੋ ਕਦੇ ਨਾ ਥੱਕੇ, ਉਹਦੇ ਲਈ ਆਪਾਂ ਬਹੁਤੇ ਸ਼ਬਦ ਇੱਕ ਸ਼ਬਦ ਕੀ ਵਰਤਦੇ ਹਾਂ? ਜੋ ਕਦੇ ਨਾ ਥੱਕੇ, ਅਣਥੱਕ। ਨੈਕਸਟ ਦੇਖੋ ਜੀ, ਜਿਹੜੀ ਗੱਲ ਬਹੁਤ ਵਧਾ ਚੜਾ ਕੇ ਆਖੀ ਜਾਵੇ ਉਹ ਕੀ? ਅਤਕਥਨੀ। ਜਿਹੜੀ ਗੱਲ ਕੀ ਬਹੁਤ ਵਧਾ ਚੜਾ ਕੇ ਆਖੀ ਜਾਵੇ ਉਹਨੂੰ ਕੀ ਕਹਿੰਦੇ ਨੇ? ਅਤਕਥਨੀ। ਉਹ ਗੀਤ ਜਿਸ ਨੂੰ ਦੋ ਤੋਂ ਵੱਧ ਵਿਅਕਤੀ ਰਲ ਕੇ ਗਾਉਣ ਉਹ ਕੀ ਹੁੰਦਾ ਹੈ? ਸਹਿਗਾਨ। ਵੀ ਉਹ ਗੀਤ ਜਿਹੜਾ ਕਿ ਦੋ ਤੋਂ ਵੱਧ ਵਿਅਕਤੀ ਰਲ ਕੇ ਗਾਉਣ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸਹਿਗਾਨ। ਨੈਕਸਟ ਦੇਖੋ ਜੀ, ਨੈਕਸਟ ਹੈਗਾ ਆਪਣੇ ਕੋਲੇ ਸਾਰਿਆਂ ਦੀ ਸਾਂਝੀ ਮਿਲਵੀਂ ਰਾਏ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਵੀ ਸਾਰਿਆਂ ਦੀ ਸਾਂਝੀ ਰਾਏ ਜਾਂ ਮਿਲਵੀਂ ਰਾਏ, ਉਹਨੂੰ ਕੀ ਕਹਿੰਦੇ? ਸਰਬਸੰਮਤੀ। ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤਦੇ ਹਾਂ? ਸਰਬਸੰਮਤੀ। ਜਦੋਂ ਆਪਾਂ ਕੀ ਸਾਰਿਆਂ ਦੀ ਇੱਕ ਸਾਂਝੀ ਰਾਏ ਜਾਂ ਸਾਂਝੀ ਗੱਲ ਨੂੰ ਮੰਨ ਲੈਂਦੇ ਹਾਂ, ਉਹ ਕੀ ਹੁੰਦਾ? ਸਰਬਸਹਿਮਤੀ। ਆਪਣੇ ਜੀਵਨ ਦਾ ਹਾਲ, ਵੀ ਆਪਾਂ ਜਦੋਂ ਆਪਣੇ ਜੀਵਨ ਜਾਂ ਲਾਈਫ ਦਾ ਹਾਲ ਲਿਖਦੇ ਹਾਂ, ਉਹਨੂੰ ਆਪਾਂ ਕਹਿ ਦਿੰਦੇ ਹਾਂ ਸਵੈ ਜੀਵਨੀ। ਇੱਕ ਦੇਸ਼ ਦੀ ਹਕੂਮਤ ਵੱਲੋਂ ਹੋਰ ਦੇਸ਼ਾਂ ਉੱਪਰ ਹਕੂਮਤ ਕਰਨ ਦਾ ਸਿਧਾਂਤ ਕੀ ਅਖਵਾਉਂਦਾ ਜੀ? ਸਾਮਰਾਜਵਾਦ। ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸਾਮਰਾਜਵਾਦ। ਜਦੋਂ ਇੱਕ ਦੇਸ਼ ਦੀ ਹਕੂਮਤ ਉਹ ਕੀ ਆ ਆਪਦੀ ਹਕੂਮਤ ਦੂਜੇ ਦੇਸ਼ਾਂ ਉੱਤੇ ਕਰਨ ਦਾ ਸਿਧਾਂਤ ਲਾਗੂ ਕਰੇ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸਾਮਰਾਜਵਾਦ। ਕਿਸੇ ਉਚਿਤ ਆਦਰਸ਼ ਲਈ ਆਪਣੀ ਜਾਨ ਦੀ ਕੁਰਬਾਨੀ ਦੇਣ ਵਾਲਾ ਕੀ ਹੁੰਦਾ ਜੀ? ਵੀ ਕਿਸੇ ਆਦਰਸ਼ ਲਈ ਆਪਣੀ ਜਾਨ ਦੀ ਕੁਰਬਾਨੀ ਦੇਣ ਵਾਲੇ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਉਹਨੂੰ ਆਪਾਂ ਕਹਿ ਦਿੰਦੇ ਹਾਂ ਸ਼ਹੀਦ। ਉਹ ਕੀ ਹੁੰਦਾ? ਸ਼ਹੀਦ। ਨੈਕਸਟ ਦੇਖੋ ਜੀ, ਨੈਕਸਟ ਹੈ ਕਿਸੇ ਪ੍ਰਤੀ ਪ੍ਰਗਟ ਕੀਤੀ ਗਈ ਸ਼ਰਧਾ, ਉਹ ਕੀ ਹੁੰਦੀ ਹੈ? ਸ਼ਰਧਾਂਜਲੀ। ਕਿਸੇ ਪ੍ਰਤੀ ਪ੍ਰਗਟ ਕੀਤੀ ਗਈ ਸ਼ਰਧਾ ਨੂੰ ਆਪਾਂ ਕੀ ਕਹਿੰਦੇ ਨੇ? ਸ਼ਰਧਾਂਜਲੀ। ਕਿਸੇ ਲੇਖਕ ਜਾਂ ਕਲਾਕਾਰ ਦੀ ਸਭ ਤੋਂ ਉੱਤਮ ਰਚਨਾ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਇਹ ਬਹੁਤ ਇੰਪੋਰਟੈਂਟ ਹੈ ਜੀ, ਉਹਨੂੰ ਆਪਾਂ ਸ਼ਾਹਕਾਰ ਕਹਿ ਦਿੰਦੇ ਹਾਂ। ਵੀ ਕਿਸੇ ਲੇਖਕ ਜਾਂ ਕਲਾਕਾਰ ਦੀ ਸਭ ਤੋਂ ਉੱਤਮ ਰਚਨਾ ਨੂੰ ਆਪਾਂ ਕਹਿੰਦੇ ਸ਼ਾਹਕਾਰ ਰਚਨਾ। ਇਹ ਆਪਾਂ ਪੜ੍ਹਦੇ ਹਾਂ ਨਾ ਵੀ ਇਹ ਜਦੋਂ ਆਪਾਂ ਕਹਾਣੀਆਂ ਮਤਲਬ ਸੰਗ੍ਰਹਿ ਪੜ੍ਹਦੇ ਹਾਂ, ਉਹਦੇ ਵਿੱਚ ਆਪਾਂ ਜਦੋਂ ਇੰਟਰੋਡਕਸ਼ਨ 'ਚ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਹੁੰਦਾ ਵੀ ਇਹ ਰਾਈਟਰ ਦੀਆਂ ਇਹ ਕੀ ਹੈ ਸ਼ਾਹਕਾਰ ਰਚਨਾਵਾਂ ਨੇ, ਮਤਲਬ ਉਸ ਜਿਹੜਾ ਲੇਖਕ ਹੈ ਜਾਂ ਕਲਾਕਾਰ ਹੈ ਉਹਦੀ ਸਭ ਤੋਂ ਉੱਤਮ ਰਚਨਾ ਆਪਾਂ ਸ਼ਾਹਕਾਰ ਰਚਨਾ ਕਹਿ ਦਿੰਦੇ ਹਾਂ। ਨੈਕਸਟ ਦੇਖੋ ਜੀ, ਸਭ ਦੇ ਮਨਾਂ ਨੂੰ ਪਿਆਰਾ ਲੱਗਣ ਵਾਲਾ ਉਹ ਕਿਹੜਾ ਹੁੰਦਾ ਜੀ? ਹਰਮਨ ਪਿਆਰਾ। ਜੋ ਵਿਅਕਤੀ ਆਪਣੇ ਲੋੜਾਂ ਦੀ ਪੂਰਤੀ ਆਪ ਕਰੇ, ਦੂਜਿਆਂ ਉੱਤੇ ਬੋਝ ਨਾ ਬਣੇ, ਉਹਨੂੰ ਕੀ ਕਹਿੰਦੇ ਨੇ? ਆਤਮ ਨਿਰਭਰ। ਵੀ ਉਹ ਵਿਅਕਤੀ ਜੋ ਆਪਣੀ ਲੋੜ ਦੀ ਪੂਰਤੀ ਆਪ ਕਰਦਾ, ਦੂਜਿਆਂ ਤੇ ਬੋਝ ਨਹੀਂ ਬਣਦਾ, ਉਹਨੂੰ ਕੀ ਕਹਿੰਦੇ ਨੇ? ਆਤਮ ਨਿਰਭਰ। ਨੈਕਸਟ ਦੇਖੋ ਜੀ, ਬਹੁਤੀਆਂ ਕੌਮਾਂ ਨਾਲ ਸੰਬੰਧ ਰੱਖਣ ਵਾਲਾ। ਨੈਕਸਟ ਆਪਣਾ ਆ ਗਿਆ ਜੀ, ਬਹੁਤੀਆਂ ਕੌਮਾਂ ਨਾਲ ਸੰਬੰਧ ਰੱਖਣ ਵਾਲਾ ਆਪਾਂ ਕੀ ਕਹਿੰਦੇ? ਕੌਮਾਂਤਰੀ।
ਕਿਸੇ ਸਵਾਰਥ ਅਧੀਨ ਦੂਜਿਆਂ ਦੀ ਝੂਠੀ ਪ੍ਰਸ਼ੰਸਾ ਕਰਨ ਵਾਲਾ ਖੁਸ਼ਾਮਦੀ। ਕਿਸੇ ਸਵਾਰਥ ਅਧੀਨ ਦੂਜਿਆਂ ਦੀ ਝੂਠੀ ਪ੍ਰਸ਼ੰਸਾ ਕਰਨ ਵਾਲਾ ਆਪਾਂ ਕੀ ਕਹਿ ਦਿੰਦੇ ਹਾਂ? ਖੁਸ਼ਾਮਦੀ। ਨੈਕਸਟ ਦੇਖੋ ਜੀ, ਉਹ ਰਾਜ ਜੋ ਜਨਤਾ ਦੇ ਚੁਣੇ ਹੋਏ ਪ੍ਰਤੀਨਿਧੀ ਦੁਆਰਾ ਚਲਾਇਆ ਜਾਂਦਾ ਹੈ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਗਣਤੰਤਰ। ਹੁਣ ਦੇਖੋ, ਜਿਵੇਂ ਆਪਣਾ ਇੰਡੀਆ ਗਣਤੰਤਰ ਹੈ ਨਾ, ਕਹਿਣ ਦਾ ਮਤਲਬ ਉਹ ਜਿਹੜੀ ਆਮ ਜਨਤਾ ਉਹਨਾਂ ਦੇ ਚੁਣੇ ਹੋਏ ਜਿਹੜੇ ਪ੍ਰਤੀਨਿਧੀ ਨੇ, ਉਹਦੇ ਦੁਆਰਾ ਸ਼ਾਸਨ ਚਲਾਇਆ ਜਾਂਦਾ, ਤਾਂ ਉਹ ਕੀ ਹੁੰਦਾ ਜੀ? ਗਣਤੰਤਰ। ਜੋ ਧੋਖਾ ਦੇਵੇ ਅਤੇ ਔਖੇ ਵੇਲੇ ਸਾਥ ਛੱਡ ਜਾਵੇ, ਉਹ ਕੀ ਹੁੰਦਾ? ਗੱਦਾਰ। ਜੋ ਧੋਖਾ ਦੇਵੇ ਅਤੇ ਔਖੇ ਵੇਲੇ ਸਾਥ ਛੱਡ ਜਾਵੇ, ਉਹਨੂੰ ਕੀ ਕਹਿੰਦੇ ਨੇ? ਗੱਦਾਰ। ਉਹ ਲੜਾਈ ਜਿਸ ਵਿੱਚ ਬਹੁਤ ਸਾਰੇ ਵਿਅਕਤੀ ਮਾਰੇ ਜਾਣ, ਉਹ ਕੀ ਹੁੰਦਾ ਜੀ? ਘੱਲੂਘਾਰਾ। ਉਹ ਲੜਾਈ ਜਿਸ ਵਿੱਚ ਬਹੁਤ ਸਾਰੇ ਵਿਅਕਤੀ ਮਾਰੇ ਜਾਣ, ਉਹਨੂੰ ਕੀ ਕਹਿੰਦੇ ਆ? ਘੱਲੂਘਾਰਾ। ਚਾਹੂੰ ਪੈਰਾਂ ਵਾਲਾ ਪਸ਼ੂ ਨੂੰ ਕੀ ਕਹਿੰਦੇ ਨੇ ਆਪਾਂ? ਚੌਪਾਇਆ। ਚੌਪਾਇਆ ਵਾਲਾ ਪਸ਼ੂ ਚੌਪਾਇਆ। ਚਾਹੂ ਮੂੰਹਾਂ ਵਾਲਾ, ਉਹਨੂੰ ਆਪਾਂ ਕੀ ਕਹਿੰਦੇ ਨੇ ਆ? ਚੁਮੁਖੀਆ। ਉਹਨੂੰ ਆਪਾਂ ਕੀ ਕਹਿੰਦੇ ਨੇ? ਚਮੁਖੀਆਂ। ਜੇ ਚਾਰ ਪੈਰ ਦੀ ਤਾਂ ਚੌਪਾਇਆ, ਜੇ ਮੂੰਹਾਂ ਵਾਲੇ ਦੀ ਗੱਲ ਕਰੀਏ ਤਾਂ ਆਪਾਂ ਕੀ ਕਹਿੰਦੇ ਨੇ? ਚਮੂਹਾਂ, ਚਮੁਖੀਆ। ਨੈਕਸਟ ਦੇਖੋ ਜੀ, ਜਿਹੜਾ ਕਦੇ ਇੱਕ ਧੜੇ ਨਾਲ ਹੋਵੇ, ਕਦੇ ਦੂਜੇ ਧੜੇ ਨਾਲ ਹੋਵੇ, ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਜਿਹੜਾ ਕਦੇ ਇੱਕ ਧੜੇ ਨਾਲ, ਕਦੇ ਦੂਜੇ ਧੜੇ ਨਾਲ ਹੋਵੇ, ਉਹ ਕਿਉਂ ਹੁੰਦਾ? ਉਹ ਹੁੰਦਾ ਜੀ ਚੁਫੇਰਗੜੀਆ। ਚੁਫੇਰਗੜੀਆ, ਇਹ ਇੰਪੋਰਟੈਂਟ ਹੈ ਜੀ। ਜਿਹੜਾ ਕਦੇ ਇੱਕ ਧੜੇ ਨਾਲ ਹੋਵੇ, ਕਦੇ ਦੂਜੇ ਧੜੇ ਨਾਲ ਹੋਵੇ, ਆਪਾਂ ਚੁਫੇਰਗੜੀਆ ਕਹਿ ਦਿੰਦੇ ਹਾਂ। ਵਸਤਾਂ ਭਾਰੀ ਮੁਨਾਫੇ ਹਿੱਤ ਤੇ ਨਿਯਤ ਭਾਅ ਤੋਂ ਵਧੇਰੇ ਵੇਚਣ ਤੇ ਖਰੀਦਣ ਵਾਲੇ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਉਹਨੂੰ ਆਪਾਂ ਕਹਿ ਦਿੰਦੇ ਹਾਂ ਚੋਰ ਬਾਜ਼ਾਰੀ। ਵੀ ਵਸਤੂਆਂ ਭਾਰੀ ਮੁਨਾਫੇ ਤੇ ਨਿਯਮਿਤ ਭਾਅ ਤੋਂ ਵਧੇਰੇ ਚੋਰੀ ਛੁਪੇ ਵੇਚਣ ਜਾਂ ਖਰੀਦਣ ਆਪਾਂ ਕੀ ਕਹਿ ਦਿੰਦੇ ਹਾਂ? ਚੋਰ ਬਾਜ਼ਾਰੀ। ਜਿਸ ਥਾਂ ਪੈਸੇ, ਰੁਪਏ ਆਦਿ ਦੇ ਸਿੱਕੇ ਬਣਾਏ ਜਾਂਦੇ ਨੇ, ਉਹ ਕੀ ਹੁੰਦੇ ਨੇ? ਟਕਸਾਲ। ਵੀ ਜਿੱਥੇ ਕਿ ਜਿਹੜੇ ਪੈਸੇ ਤੇ ਜਿਹੜੇ ਆਪਣੇ ਰੁਪਏ ਨੇ ਉਹ ਬਣਾਏ ਜਾਂਦੇ ਨੇ, ਉਹਨਾਂ ਆਪਾਂ ਕੀ ਕਹਿ ਦਿੰਦੇ ਹਾਂ? ਉਹਨਾਂ ਆਪਾਂ ਟਕਸਾਲ ਕਹਿ ਦਿੰਦੇ ਹਾਂ। ਜਿਹੜਾ ਕਿਸੇ ਵੀ ਧਿਰ ਨਾਲ ਪੱਖਪਾਤ ਨਾ ਕਰੇ, ਉਹ ਕੀ ਹੁੰਦਾ ਜੀ? ਉਹ ਹੁੰਦਾ ਨਿਰਪੱਖ। ਵੀ ਜਿਹੜਾ ਕਿ ਕਿਸੇ ਵੀ ਧਿਰ ਨਾਲ ਕੀ ਹੈ, ਪੱਖਪਾਤ ਨਾ ਸਮਝੇ, ਉਹਨੂੰ ਆਪਾਂ ਨਿਰਪੱਖ ਕਹਿ ਦਿੰਦੇ ਹਾਂ। ਨੈਕਸਟ ਦੇਖੋ ਜੀ, ਦੂਜਿਆਂ ਦਾ ਉਪਕਾਰ ਕਰਨ ਵਾਲਾ। ਦੂਜਿਆਂ ਦਾ ਉਪਕਾਰ ਕਰਨ ਵਾਲਾ ਕੀ ਹੁੰਦਾ ਜੀ? ਪਰਉਪਕਾਰੀ। ਕੁਝ ਵਿਅਕਤੀਆਂ ਵੱਲੋਂ ਰਾਏ ਦੇਣ ਲਈ ਚੁਣਿਆ ਵਿਅਕਤੀ, ਉਹ ਕੀ ਹੁੰਦਾ ਜੀ? ਜਦੋਂ ਆਪਾਂ ਕਹਿੰਦੇ ਕਿ ਕੁਝ ਵਿਅਕਤੀ ਆਪਣੀ ਰਾਏ ਦੇਣ ਲਈ ਇੱਕ ਵਿਅਕਤੀ ਨੂੰ ਚੁਣ ਲੈਂਦੇ ਨੇ, ਉਹ ਕੀ ਹੁੰਦਾ? ਉਹ ਹੁੰਦਾ ਪ੍ਰਤੀਨਿਧ। ਉਹ ਹੁੰਦਾ ਪ੍ਰਤੀਨਿਧ। ਨੈਕਸਟ ਦੇਖੋ ਜੀ, ਘਰ ਵਿੱਚ ਪਹਿਲਾ ਹੋਇਆ ਪੁੱਤ ਧੀ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਵੀ ਘਰ ਵਿੱਚ ਜਿਹੜਾ ਪਹਿਲਾ ਪੁੱਤ ਜਾਂ ਧੀ ਹੁੰਦੀ ਹੈ, ਪਲੇਠਾ, ਪਲੇਠੀ, ਜੇਠਾ ਜਾਂ ਜੇਠੀ, ਇਹ ਆਪਾਂ ਕੀ ਹੈ ਸ਼ਬਦ ਯੂਜ਼ ਕਰ ਲੈਂਦੇ ਹਾਂ ਇੱਕ ਸ਼ਬਦ ਹੀ। ਮੌਤ ਪਿੱਛੋਂ ਆਇਆ ਸਾਲਾਨਾ ਮੌਤ ਦਾ ਦਿਨ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਬਰਸੀ। ਉਹ ਕੀ ਹੁੰਦੀ ਹੈ? ਬਰਸੀ।
ਨੈਕਸਟ ਦੇਖੋ ਜੀ, ਜੇ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਨੈਕਸਟ ਦੇਖੋ ਜੀ, ਵੰਡੀ ਜਾਣ ਵਾਲੀ ਜਾਇਦਾਦ ਦਾ ਵੇਰਵਾ ਕਿ ਕਿੰਨੀ ਕਿਸ ਨੂੰ ਮਿਲੇ, ਉਹਨਾਂ ਆਪਾਂ ਕੀ ਕਹਿੰਦੇ ਨੇ? ਉਹ ਹੁੰਦੀ ਹੈ ਵਸੀਅਤ। ਉਹਨਾਂ ਆਪਾਂ ਕੀ ਕਹਿੰਦੇ ਨੇ? ਇੱਕ ਸ਼ਬਦ, ਵਸੀਅਤ। ਵੀ ਵੰਡੀ ਜਾਣ ਵਾਲੀ ਜਿਹੜੀ ਜਾਇਦਾਦ ਦਾ ਵੇਰਵਾ ਜਦ ਲਿਖਿਆ ਮਿਲੇ, ਉਹ ਕੀ ਹੁੰਦਾ? ਉਹ ਹੁੰਦਾ ਜੀ ਵਸੀਅਤ। ਦੂਜੇ ਦੇ ਕੀਤੇ ਵਿਸ਼ਵਾਸ ਉੱਤੇ ਪੂਰਾ ਉਤਰਨ ਦੀ ਥਾਂ ਉਲਟਾ ਉਸਦਾ ਨੁਕਸਾਨ ਪਹੁੰਚਾਉਣ ਵਾਲਾ, ਉਹ ਕੀ ਹੁੰਦਾ ਜੀ? ਵੀ ਜਦੋਂ ਕਹਿੰਦਾ ਕੀ ਹੈਗਾ ਵੀ ਦੂਜੇ ਜਿਹੜਾ ਵਿਸ਼ਵਾਸ ਮਤਲਬ ਉਹਦੇ ਉੱਤੇ ਕਰਦਾ, ਬਟ ਉਤਰਨ ਦੀ ਥਾਂ ਉਹ ਉਲਟਾ ਉਸੇ ਨੁਕਸਾਨ ਪਹੁੰਚਾਉਂਦਾ, ਹੁੰਦਾ ਵਿਸ਼ਵਾਸਘਾਤੀ। ਉਹਦੇ ਲਈ ਆਪਾਂ ਇੱਕ ਸ਼ਬਦ ਕੀ ਵਰਤ ਲੈਂਦੇ ਹਾਂ? ਵਿਸ਼ਵਾਸਘਾਤੀ। ਜੋ ਆਮ ਜਿਹਾ ਨਾ ਹੋਵੇ, ਖਾਸ ਹੋਵੇ, ਉਹ ਕੀ ਹੁੰਦਾ ਜੀ? ਉਹ ਹੁੰਦਾ ਵਿਲੱਖਣ। ਜੋ ਆਮ ਜਿਹਾ ਨਾ ਹੋਵੇ, ਖਾਸ ਹੋਵੇ, ਉਹ ਕੀ ਹੁੰਦਾ? ਵਿਲੱਖਣ। ਸੋ ਇਹ ਸੀ ਅੱਜ ਆਪਣੇ ਟੌਪ ਬਹੁਤੇ ਸ਼ਬਦਾਂ ਥਾਂ ਇੱਕ ਸ਼ਬਦ। ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਜੇ ਅੱਜ ਦੀ ਕਲਾਸ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਇੱਕ ਗੱਲ ਹੋਰ, ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਸੋ ਆਪਣੀ ਕਲਾਸ ਤੋਂ ਬਾਅਦ ਜਿਹੜੀ PDF ਹੈ, ਮੇਰੇ ਟੈਲੀਗ੍ਰਾਮ ਤੇ ਸੈਂਡ ਕਰ ਦਿੰਦਾ, ਉਹ ਤੋਂ ਤੁਸੀਂ ਕੀ ਹੈਗਾ ਰਿਵੀਜ਼ਨ ਕਰ ਸਕਦੇ ਹੋ ਇਹਨਾਂ ਦੀ। ਸੋ ਮੇਰੇ ਟੈਲੀਗ੍ਰਾਮ ਨੂੰ ਵੀ ਜ਼ਰੂਰ ਜੁਆਇਨ ਕਰ ਲਿਓ ਤੇ ਆਪਦੇ ਵਿਊ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਜਿਹੜੀ ਵੀਡੀਓ ਨੇ ਆਪਣੀ ਕਿਵੇਂ ਲੱਗ ਰਹੀਆਂ ਨੇ, ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਨੂੰ ਕੀ ਮੋਟੀਵੇਸ਼ਨ ਮਿਲੇ, ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਹਰ ਇੱਕ ਐਗਜ਼ਾਮ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਕਲਾਸ ਹੈ ਜੀ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।